ਤਾਂ ਅੱਜ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਲੋਕ ਮਿਲਣੀ ਜਲੰਧਰ ਦੇ ਵਿੱਚ ਹੋਣ ਜਾ ਰਹੀ ਹੈ। ਦੁਪਹਿਰ ਦੋ ਵਜੇ ਤੋਂ ਹੀ ਮੁੱਖ ਮੰਤਰੀ Bhagwant Mann ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦੇਣਗੇ। ਲੋਕਾਂ ਦੀਆਂ ਮੌਕੇ ਤੇ ਹੀ ਸਮੱਸਿਆਵਾਂ ਸੁਣਨਗੇ ਵੀ ਔਰ ਨਾਲ ਹੀ ਉਸ ਨੂੰ ਹੱਲ ਕਰਨ ਦੇ ਨਿਰਦੇਸ਼ ਦਿੰਦੇ ਹੋਏ ਅੱਜ ਵੀ ਮੁੱਖ ਮੰਤਰੀ ਨਜ਼ਰ ਆਣਗੇ। ਅੱਜ ਵੀ ਇਸ ਲਈ ਕਿਉਂਕਿ ਦੋ ਦਿਨ ਦੇ ਦੌਰੇ ਦੇ ਉੱਤੇ ਜਲੰਧਰ ਆਏ ਹੋਏ ਨੇ ਮੁੱਖ ਮੰਤਰੀ Bhagwant Mann. ਬੀਤੇ ਕੱਲ ਵੀ ਉਹਨਾਂ ਨੇ ਠੀਕ ਇਸੇ ਤਰ੍ਹਾਂ ਮੁੱਖ ਮੰਤਰੀ ਲੋਕ ਮਿਲਣੀ ਜਿਹੜੀ ਆ ਉਹ ਲਗਾਈ ਸੀ ਔਰ ਇੱਕ ਟੇਬਲ ਕੁਰਸੀ ਡਾਹ ਕੇ ਮੁੱਖ ਮੰਤਰੀ ਬੈਠ ਗਏ ਸਨ। ਇਹ ਤਸਵੀਰਾਂ ਤੁਸੀਂ ਬੀਤੇ ਕੱਲ ਦੀਆਂ ਦੇਖ ਰਹੇ ਹੋ। ਇੱਕ ਲੰਮੀ ਗਿਣਤੀ, ਲੰਮੀ ਤਾਦਾਦ ਦੇ ਵਿੱਚ ਲੋਕ ਆਏ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ। ਹਾਲਾਂਕਿ ਇਹ ਦੁਆਬੇ ਤੇ ਮਾਝੇ ਦੇ ਲੋਕਾਂ ਦੀ ਸਹੂਲਤ ਦੇ ਲਈ ਮਾਨ ਨੇ ਵਾਅਦਾ ਕੀਤਾ ਸੀ ਕਿ ਬੇਸ਼ੱਕ ਸਰਕਾਰ ਜਿਹੜੀ ਆ ਉਹ ਚੰਡੀਗੜ੍ਹ ਤੋਂ ਚੱਲਦੀ ਹੈ, ਲੇਕਿਨ ਮਾਝੇ ਤੇ ਦੁਆਬੇ ਦੇ ਲੋਕਾਂ ਦੀ ਸਹੂਲਤ ਦੇ ਲਈ ਸਰਕਾਰ ਜਲੰਧਰ ਆਏਗੀ, ਯਾਨੀ ਲੋਕਾਂ ਦੇ ਦੁਆਰ ਤੱਕ ਸਰਕਾਰ ਖੁਦ ਆਏਗੀ, ਕਿਉਂਕਿ ਲੋਕਾਂ ਨੇ ਹੀ ਸਰਕਾਰ ਚ ਉਹਨਾਂ ਨੂੰ ਚੁਣ ਕੇ ਭੇਜਿਆ। ਤਾਂ ਆਪਣੇ ਵਾਅਦੇ ਕੀਤੇ ਮੁਤਾਬਕ ਹੀ ਬੀਤੇ ਕੱਲ ਵੀ ਮੁੱਖ ਮੰਤਰੀ ਮਾਨ ਜਲੰਧਰ ਦੇ ਵਿੱਚ ਹੀ ਸਨ ਤੇ ਅੱਜ ਵੀ ਉਹ ਜਲੰਧਰ ਦੇ ਵਿੱਚ ਹੀ ਨੇ, ਕਿਉਂਕਿ ਜਦੋਂ ਚੋਣ ਪ੍ਰਚਾਰ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਹੋਣੀ ਸੀ ਤਾਂ ਉਸ ਸਮੇਂ ਮੁੱਖ ਮੰਤਰੀ ਮਾਨ ਚੋਣ ਪ੍ਰਚਾਰ ਦੀ ਕਮਾਨ ਜ਼ਾਹਿਰ ਤੌਰ ਤੇ ਉਹਨਾਂ ਨੇ ਆਪਣੇ ਹੱਥ ਲਈ ਹੋਈ ਸੀ। ਤਾਂ ਉਸੇ ਸਮੇਂ ਦੌਰਾਨ ਇਹ ਵਾਅਦਾ ਕੀਤਾ ਸੀ ਕਿ ਉਹ ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਦੋ ਦਿਨ ਜਲੰਧਰ 'ਚ ਹੀ ਰਹਿਣਗੇ, ਲੋਕਾਂ ਨੂੰ ਮਿਲਣਗੇ, ਆਮ ਲੋਕ ਸਿੱਧੀ ਉਹਨਾਂ ਤੱਕ ਅਪਰੋਚ ਕਰ ਸਕਣਗੇ, ਕੋਈ ਵਿੱਚ ਬ੍ਰਿਜ ਦਾ ਕੰਮ ਨਹੀਂ, ਕੋਈ ਥਰਡ ਪਾਰਟੀ ਨਹੀਂ, ਸਿੱਧੇ ਲੋਕ ਆਣਗੇ ਔਰ ਉਹਨਾਂ ਨੂੰ ਆਪਣੀ ਸਮੱਸਿਆ ਦੱਸਣਗੇ ਔਰ ਮੌਕੇ ਤੇ ਹੀ ਉਸ ਦੇ ਹੱਲ ਕਰਨ ਦੀ ਕੋਸ਼ਿਸ਼ ਮੁੱਖ ਮੰਤਰੀ ਮਾਨ ਕਰਨਗੇ। ਬੀਤੇ ਕੱਲ ਦੀਆਂ ਤਸਵੀਰਾਂ, ਅੱਜ ਵੀ ਇਹ ਮਿਲਣੀ ਇਸੇ ਤਰੀਕੇ ਚੱਲੇਗੀ। ਮੁੱਖ ਮੰਤਰੀ ਲੋਕ ਮਿਲਣੀ ਇਸ ਨੂੰ ਨਾਮ ਦਿੱਤਾ ਗਿਆ। ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਹੀ ਜਿਹੜਾ ਲੋਕ ਮਿਲਣੀ ਦਾ ਆਯੋਜਨ ਕੀਤਾ ਗਿਆ। ਦੁਪਹਿਰ ਦੋ ਵਜੇ ਤੋਂ ਬਾਅਦ ਉਮੀਦ ਹੈ ਕਿ ਮੁੱਖ ਮੰਤਰੀ Bhagwant Mann ਜਿਹੜਾ ਉਹ ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦੇਣਗੇ। ਵਾਅਦੇ ਮੁਤਾਬਕ ਹੀ ਉਹ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ। ਦੋ ਦਿਨ ਦੇ ਲਈ ਉਹ ਪੰਜਾਬ ਆਏ ਹੋਏ ਨੇ ਔਰ ਇੱਥੇ ਵੀ ਦੱਸ ਦਈਏ ਕਿ ਦੋ ਵਜੇ ਤਾਂ ਇਹ ਮਿਲਣੀ ਸ਼ੁਰੂ ਹੋਣੀ ਹੈ, ਲੇਕਿਨ ਇਸ ਤੋਂ ਪਹਿਲਾਂ ਇੱਕ ਹਾਈ ਲੈਵਲ ਮੀਟਿੰਗ ਵੀ ਮੁੱਖ ਮੰਤਰੀ ਮਾਨ ਕਰ ਰਹੇ ਨੇ, ਜਿਸ ਦੇ ਵਿੱਚ ਹਲਕਾ ਵਿਧਾਇਕ ਮਾਝੇ ਤੇ ਦੁਆਬੇ ਦੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ ਗਿਆ ਹੈ, ਸੀਪੀ ਮੌਜੂਦ ਰਹਿਣਗੇ, ਐਸਐਸਪੀ ਮੌਜੂਦ ਰਹਿਣਗੇ, ਡਿਪਟੀ ਕਮਿਸ਼ਨਰ ਸੱਦੇ ਗਏ ਨੇ। ਤਾਂ ਐਕਟਿਵ ਨੇ ਮੁੱਖ ਮੰਤਰੀ ਮਾਨ, ਬਹੁਤ ਜ਼ਿਆਦਾ ਐਕਟਿਵ ਨੇ। ਹਾਲ ਹੀ ਦੇ ਵਿੱਚ ਜੋ ਜਲੰਧਰ ਵੈਸਟ ਦੀ ਚੋਣ ਹੋ ਕੇ ਹਟੀ ਹੈ, ਵੱਡਾ ਫਤਵਾ ਜਲੰਧਰ ਦੇ ਲੋਕਾਂ ਨੇ ਦਿੱਤਾ, ਵੈਸਟ ਦੇ ਲੋਕਾਂ ਨੇ ਦਿੱਤਾ, ਸੈਂਤੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਮੋਹਿੰਦਰ ਭਗਤ ਨੂੰ ਜਿਤਾਇਆ। ਤੇ ਹੁਣ ਕਈ ਜ਼ਿਆਦਾ ਜਿਹੜਾ ਐਕਟਿਵ ਮੁੱਖ ਮੰਤਰੀ ਮਾਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਉਹ ਚਾਰ ਜਿਮਨੀ ਚੋਣਾਂ ਹੋਣੀਆਂ ਨੇ ਚਾਰ ਸੀਟਾਂ ਦੇ ਉੱਤੇ, ਤਾਂ ਕਿਤੇ ਨਾ ਕਿਤੇ ਤਿਆਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਖਾਸ ਕਰ ਜੋ ਵਾਅਦਾ ਕੀਤਾ ਗਿਆ ਸੀ ਉਸੇ ਤੇ ਕੰਮ ਕਰਦੇ ਹੋਏ ਮਾਨ।